I'm ਉਹਰੇ ਜੋ ਪੱਤੇ ਚਾਹੇ ਤੇ ਫਸ ਰਹੇ ਨਾ ਨਾ ਤਾ ਪੈਣੇ ਚਾਹਤ ਨਾਲ ਕੋਈ

ਬਹੁਤ ਸਾਰੇ ਸਮਾਗਮ ਚੱਲਦੇ ਆ ਜੀ ਗੁਰਮਤ ਸਮਾਗਮ ਚੱਲਦੇ ਹਨ ਇਹ ਦੇਖੋ ਜੀ ਆਪਣੇ 5 ਤਰੀਕ ਤੋਂ ਹੋਂ ਜਾਣੇ ਹਨ 6 ਤਰੀਕ ਨੂੰ ਚੱਲਨੇ ਫਿਰ ਲਗਾਤਾਰ ਹੀ 11 ਤਰੀਕ ਤੱਕ ਸਮਾਗਮ ਚੱਲਨੇ ਹਨ ਇਸੇ ਤਰ੍ਹਾਂ ਸੰਗਤਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ ਜੀ ਇੱਥੇ ਬਾਬੇ ਦਾ ਵਿਆਹਪੁਰਬ ਜਿਹੜੀਆਂ ਬਹੁਤ ਹੀ ਸਰਤਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ ਤੇ ਸੰਗਤਾਂ ਦੂਰੋਂ ਦਰੇਡੋਂ ਆਈਆਂ ਦੀਆਂ ਹਨ ਸੰਗਤਾਂ ਵਾਸਤੇ ਨਗਰਾਂ ਦਾ ਖਾਸ ਪ੍ਰਬੰਧ ਹੈ ਜੀ ਰੈਸ਼ਦਾ ਵੀ ਖਾਸ ਪ੍ਰਬੰਧ ਹੈ ਜੀ ਕਿ ਆਪਣਾ ਜਿਹੜਾ 10 ਤਰੀਕ ਨੂੰ ਜਿਹੜਾ ਮੇਲ ਵੀ ਸੱਚੇ ਪਾਤਸ਼ਾਹ ਜੀ ਜਦੋਂ ਹੋਣਾ ਹੈ ਜੀ ਉਹ ਵੀ ਬਹੁਤ ਹੀ ਪਿਆਰ ਸ਼ਰਧਾ ਦੇ ਨਾਲ ਮਦਾਨਪੁਰ ਵੱਤੀ ਤੋਂ ਰਾਤ ਆਏਗੀ ਜੀ ਉਹਦੇ ਨਾਲ ਵੀ ਨਗਰ ਕੀਰਤਨ ਦੇ ਰੂਪ ਦੇ ਵਿੱਚ ਬਟਾਲਾ ਸ਼ਹਿਰ ਵਿੱਚ ਨਿੱਘਾ ਸਵਾਗਤ ਕੀਤਾ ਜਾਏਗਾ ਜੀ ਹੋਰ ਵੀ ਬਹੁਤ ਹੀ ਜੜੀਆਂ ਸਮਾਵਾ ਬੜੀਆਂ ਸੰਗਤ ਦੇ ਸਾਥ ਦੇ ਨਾਲ ਚੱਲ ਰਹੀਆਂ ਸਹਿਯੋਗ ਦੇ ਨਾਲ ਸਾਰੇ ਹੀ ਪ੍ਰਮੁੱਖਤਾਂ ਵੱਲੋਂ ਬਹੁਤ ਹੀ ਜ਼ੋਰ ਤੇ ਸਾਦੇ ਨਾਲ ਮਨਾਇਆ ਜਾ ਰਿਹਾ ਹੈ ਜੀ ਇਹ ਬਾਬਾ ਜੀ ਦਾ ਵਿਆਹ ਪੁਰਬ 500 ਸੈਂਕੀਆ ਪੁਰਬ ਹੈ ਜੀ ਜੋ ਕਿ ਇਸ ਜਗ੍ਹਾ ਦੇ ਉੱਤੇ ਜਦੋਂ ਵਿਆਹਣ ਵਾਸਤੇ ਆਏ ਇਸ ਕੱਚੀ ਕੰਧ ਲਾ ਕੇ ਬਿਠਾਇਆ ਗਿਆ ਇੱਕ ਮਾਤਾ ਨੇ ਆਣ ਕੇ ਅੱਥਿਆ ਕਿ ਪੁੱਤਰ ਜੀ ਇੱਕਾਂਤ ਖੱਤੀ ਹੈ ਧਿਆਨ ਵਾਲੀ ਹੈ ਟੋਟ ਕੇ ਪਰਾਂ ਹੋ ਜਾਓ ਤੇ ਗੁਰੂ ਸਾਹਿਬ ਜੀ ਮੁਸਕਰਾ ਕੇ ਬੋਲੇ ਇਹ ਮਾਤਾ ਕੋਲਿਏ ਇਹ ਕੰਧ ਜੁਗੋ ਜੁਗ ਕਾਇਮ ਰਹੇਗੀ ਤੇ ਸਾਡੇ ਵਿਆਹ ਦੀ ਯਾਦਗਾਰ ਹੋਏਗੀ ਇਸ ਕਰਕੇ ਇਸ ਕਵਰਦਰਾ ਕੰਧ ਸਾਹਿਬ ਦੇ ਵਿੱਚ ਵੀ ਬਹੁਤ ਹੀ ਪਿਆਰ ਨਾਲ ਮਨਾਇਆ ਜਾ ਰਿਹਾ ਹੈ ਗੁਰਦੁਆਰਾ ਸਤਿਕਰਤਾਰੀਆਂ ਸਾਹਿਬ ਦੇ ਵਿੱਚ ਵੀ ਗੁਰਦੁਆਰਾ ਡੇਰਾ ਸਾਹਿਬ ਦੇ ਵਿੱਚ ਵੀ ਉੱਥੇ ਬਾਬਾ ਜੀ ਦੇ ਲਾਵਾ ਫੇਰੇ ਹੋਏ ਸੀ ਉੱਥੇ ਵੀ ਸੰਗਤਾਂ ਦਾ ਬਹੁਤ ਜ਼ਿਆਦਾ ਹੈ ਜੀ ਸਤਿਕਰਤਾਰੀਆਂ ਦੇ ਵਿੱਚ ਵੀ ਉੱਥੇ ਵੀ ਬਹੁਤ ਜ਼ਿਆਦਾ ਹੈ ਜੀ ਸਾਰੀ ਹੀ ਸੰਗਤ ਵੱਲੋਂ ਬਹੁਤ ਹੀ ਪਿਆਰ ਤੇ ਸਾਥ ਦੇ ਨਾਲ ਜਿਹੜਾ ਇਹ ਵਿਆਹਪੁਰ ਵਿਆਹ ਮਨਾਇਆ ਜਾ ਰਿਹਾ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨੂੰ ਸ਼ਾ ਸੰਤੂ ਸਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ 506 ਦੇ ਵਿਆਹਪੁਰਪੁਰ ਦੀ ਲੱਖ ਲੱਖ ਵਧਾਈ ਹੋਵੇ ਵਿਆਹਪੁਰਪੁਰ ਨੂੰ ਸੰਬੰਧਤ ਗੁਰਦਰਾ ਸਾਹਿਬ ਵਿਖੇ ਤਿਆਰੀਆਂ ਜਿਹੜੀਆਂ ਮੁਕੰਮਲ ਹੋ ਗਿਆ ਹਨ ਹਰ ਕੰਮ ਜਿਹੜਾ ਲਿਖਿਆ ਗਿਆ ਵਿਆਹਪੁਰਪੁਰ ਨੂੰ ਸੰਬੰਧਤ ਗੁਰਦਰਾ ਸਾਹਿਬ ਵਿਖੇ ਸਮਾਗਮ ਜਿਹੜੇ ਆ 3 ਤਰੀਕ ਤੋਂ ਲਾਗ ਸ਼ੁਰੂ ਹੋ ਰਹੇ ਹਨ 3 ਨੂੰ ਰਾਤ ਨੂੰ ਕੀਰਤਨ ਦਰਬਾਰ 4 ਨੂੰ 5 6 7 ਲਗਾਤਾਰ ਹੀ ਸਮਾਗਮ ਚੱਲਣਗੇ ਇਸ ਤੋਂ ਬਾਅਦ 5 ਤਰੀਕ ਨੂੰ ਇੱਕ ਅੰਮ੍ਰਿਤ ਸੰਚਾਰ ਗੁਰਦੁਆਰਾ ਡੇਰਾ ਖਾਪ ਵਿਖੇ ਹੋਏਗਾ ਉਸ ਤੋਂ ਇਲਾਵਾ 7 ਤਰੀਕ ਨੂੰ ਅੰਮ੍ਰਿਤਸਰ ਜਿਹੜਾ ਗੁਰਦੁਆਰਾ ਕੰਧ ਸਾਹਿਬ ਵਿਖੇ ਹੋਏਗਾ ਸ਼ੰਕਤਾਂ ਦੀ ਜ਼ਿਆਦਾ ਆਮਦ ਨੂੰ ਮੁਖੜਾ ਕੇ ਸ਼ਕਤ ਅੰਮ੍ਰਿਤ ਦਾ ਬਲਾਕੀ ਜ਼ਿਆਦਾ ਹੋਣ ਦੀ ਆਕਾਮੀਦਾ ਇਸ ਕਰਕੇ ਦੋਸ਼ ਮਾਰ ਕੇ ਰੱਖੇ ਗਏ ਹਨ ਇਸ ਤੋਂ ਇਲਾਵਾ ਜੋ ਵੀ ਸ਼ੰਕਤਾਂ ਦੇ ਲੰਗਰ ਆਦਿ ਸ਼ਾਰਾ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ ਅਸੀਂ ਦੂਜੀ ਵਾਰ ਵੀ ਆਏ ਹਾਂ ਜੀ ਆ ਆਪਣੇ ਕੋਲੇ ਬੱਚਿਆਂ ਨੂੰ ਅਸੀਂ ਦਿਖਾਉਂਦਾ ਆਏ ਹਾਂ ਵੀ ਆਪਣਾ ਇਤਿਹਾਸ ਕੀ ਹੁਣੇ ਤਾਂ ਬੱਚਿਆਂ ਨੂੰ ਪਤਾ ਲੱਗੂਗਾ ਤੇ ਬੱਚੇ ਸਹੀ ਰੰਗ ਤਾਂ ਰਹਿਣਗੇ ਗੁਰੂ ਮਹਾਰਾਜ ਬਾਰੇ ਇੱਕ ਤਾਂ ਜਾਣ ਲਵਾਂਗੇ ਇਹਨਾਂ ਨੂੰ ਆ ਬੱਚੇ ਆਪਣੇ ਨਾਲ ਹੋਰਾਂ ਵਿੱਚ ਬੈਠੇ ਆ ਸਾਰੇ ਬੱਚੇ ਨਾਲ ਬੈਠੇ ਆ ਜੇ ਆਪਾਂ ਗੱਲ ਕਰੀਏ ਜਿਹੜਾ ਗੁਰਪੁਰਪ ਗੁਰੂ ਵਿਆਹਪੁਰਪ ਦੀ ਵਿਆਹਪੁਰਪ ਤੋਂ ਲੈ ਕੇ ਇਹ ਤੁਸੀਂ ਦਿਖਾਏ ਹੋ ਇੱਕ ਸੰਗਤ ਦੇ ਵਿੱਚ ਕਿਵੇਂ ਦਾ ਸ਼ਾਂਤ ਬਹੁਤ ਵਧੀਆ ਸਤਾਇਆ ਜੀ ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਆ ਵੀ ਬਿਆਨ ਨਹੀਂ ਕੀਤੀ ਜਾਂ ਫਾਜੀ ਜਿਹੜਾ ਅੱਜ ਦੇ ਠੰਡਕ ਪੈ ਰਹੀ ਹੈ ਦੇਖ ਕੇ ਉਹ ਗੁਰੂ ਮਹਾਰਾਜ ਦੀ ਬਖਸ਼ਾ ਹੋਈ ਉਹਦੀ ਬੇਨਤੀ ਆ ਕਿ ਚੰਗੇ ਕੰਮਾਂ 'ਚ ਸਾਨੂੰ ਲਾਈ ਰੱਖਿਓ ਇਹਨਾਂ ਬੱਚਿਆਂ ਨੂੰ ਮਾਰੇ ਕਮਾਂ ਤੋਂ ਬਚਾਓ ਇਹਨਾਂ ਨੂੰ ਆਪਣੇ ਚਰਨਾਂ 'ਚ ਜੋੜੋ ਵਾਲੀ ਦੇ ਨਾਲ ਜੋੜੋ ਤਾਂ ਕਿ ਅਸੀਂ ਇਹਨਾਂ ਨੇ ਮਹਿਕ ਆ। ਭਾਜੀ ਪਹਿਲੀ ਵਾਰ ਹੀ ਆਏ ਹੋ ਤੁਸੀਂ ਕਿਵੇਂ ਤਾਂ ਇੱਕ ਆਨੰਦ ਆ ਰਿਹਾ ਹੈ। ਆਨੰਦ ਆ ਰਿਹਾ ਸਾਰੇ ਸੰਗਤ ਨੂੰ ਤੇ ਸਾਰੇ ਦਰਸ਼ਨ ਕਰਕੇ ਗੁਰਦੁਆਰਾ ਸਾਹਿਬ ਦੇ। ਮੰਨੋ ਰੌਣਕਾਂ ਦੇਖ ਕੇ ਬਹੁਤ ਮਜ਼ਾ ਆਇਆ। ਅੱਜ 10 ਤਰੀਕ ਨੂੰ ਵਿਆਹ ਹੈ। ਲੇਕਿਨ ਅੱਜ ਆਖੀ ਬਾਤ ਹੋ ਗਈ ਹੈ ਜੀ।